ਕਈ ਵਾਰ ਮਾਲਕ ਦੀ ਕਿਰਪਾ ਇੰਨੀ ਹੁੰਦੀ ਆ ਕਿ ਅਸੀਂ ਉਸ ਕਿਰਪਾ ਤੋਂ ਹੀ ਡਰ ਜਾਂਦੇ ਹਾਂ। ਜਿਵੇਂ ਕਿ ਅੱਜ ਕੱਲ੍ਹ ਬਹੁਤ ਜੀਵਾਂ ਨੂੰ ਅਨਹਦ ਸ਼ਬਦ ਸੁਣਾਈ ਦਿੰਦੇ ਆ, ਤੇ ਦੇਖੋ ਨਾ, ਇਹ ਤਾਂ ਮਾਲਕ ਦੀ ਕਿਰਪਾ ਦੇ ਨਾਲ ਸੁਣਾਈ ਦਿੰਦੇ ਆ। ਜੇ ਮਾਲਕ ਚਾਹੁਣਗੇ ਤਾਂ ਸੁਣਾਈ ਦੇਣਗੇ, ਨਹੀਂ ਤਾਂ ਵਿਚਾਰਾਂ ਦੇ ਵਿੱਚ ਸਾਨੂੰ ਕਦੀ ਵੀ ਸੁਣਾਈ ਨਹੀਂ ਦਿੰਦੇ। ਇਸੇ ਤਰ੍ਹਾਂ ਜਦੋਂ ਆਪਾਂ ਸਿਮਰਨ ਮਾਰਗ ਦੇ ਉੱਤੇ ਲੱਗ ਵੀ ਜਾਂਦੇ ਹਾਂ ਜਾਂ ਗੁਰਬਾਣੀ ਦਾ ਪਾਠ ਕਰਦੇ ਹਾਂ ਜਾਂ ਧਿਆਨ ਦੇ ਵਿੱਚ ਬੈਠਦੇ ਹਾਂ, ਤਾਂ ਮਾਲਕ ਦੀ ਜੋ ਕਿਰਪਾ ਹੁੰਦੀ ਹੈ, ਆਪਾਂ ਉਸੇ ਕਿਰਪਾ ਤੋਂ ਡਰਨਾ ਸ਼ੁਰੂ ਕਰਦੇ ਹਾਂ। ਇੱਕ ਭੈਣ ਜੀ ਆਪਣੇ ਨਾਲ ਆਪਣਾ ਪ੍ਰੈਕਟੀਕਲ ਸ਼ੇਅਰ ਕਰਦੇ ਆ, ਕਹਿੰਦੇ ਕਿ ਮੈਂ ਵੀ ਇੱਕ ਦਿਨ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਸੀ ਤਾਂ ਅਚਾਨਕ ਇੱਕ ਰੌਸ਼ਨੀ ਜਿਹੀ ਆਈ, ਮੇਰਾ ਪੂਰਾ ਕਮਰਾ ਉਸ ਰੌਸ਼ਨੀ ਦੇ ਨਾਲ ਭਰ ਗਿਆ। ਤੇ ਉਸ ਦਿਨ ਤੋਂ ਬਾਅਦ ਮੈਂ ਜਦ ਵੀ ਪਾਠ ਕਰਦੀ ਹਾਂ ਤਾਂ ਇੱਕ ਰੌਸ਼ਨੀ ਦਾ ਗੋਲਾ ਅਚਾਨਕ ਮੇਰੇ ਕੋਲ ਆ ਜਾਂਦਾ ਹੈ। ਮੈਂ ਵੀ ਕਹਿੰਦੇ ਡਰ ਗਈ ਸੀ ਤੇ ਮੈਂ ਪਾਠ ਕਰਨਾ ਘੱਟ ਕਰ ਦਿੱਤਾ ਸੀ। ਵਾਹਿਗੁਰੂ ਜੀ, ਜਿੱਥੇ ਆਪਾਂ ਉਸ ਚੀਜ਼ ਨੂੰ ਵਧਾਉਣਾ ਸੀ, ਆਪਾਂ ਉਸ ਚੀਜ਼ ਨੂੰ ਘੱਟ ਕਰ ਲਿਆ। ਕਿਉਂ ਕੀਤਾ? ਕਿਉਂਕਿ ਸਾਨੂੰ ਡਰ ਲੱਗਾ ਕਿ ਇਹ ਕੀ ਹੋ ਗਿਆ, ਇਹ ਕਾਹਦੀ ਰੌਸ਼ਨੀ ਆ ਗਈ। ਵਾਹਿਗੁਰੂ, ਰੌਸ਼ਨੀ ਤਾਂ ਦੇਖੋ ਪ੍ਰਕਾਸ਼ਮਾਨ ਅਕਾਲ ਪੁਰਖ ਵਾਹਿਗੁਰੂ ਜੀ ਆ, ਤੇ ਜੇ ਕੋਈ ਰੌਸ਼ਨੀ ਸਾਨੂੰ ਦਿਖਾਈ ਦਿੱਤੀ ਵੀ ਹੈ, ਇਹ ਕੋਈ ਚੰਗੀ ਨਿਸ਼ਾਨੀ ਹੈ, ਕੋਈ ਬੁਰੀ ਨਿਸ਼ਾਨੀ ਨਹੀਂ ਹੈ। ਬਹੁਤ ਵੱਡੇ ਭਾਗ ਨੇ, ਪਰ ਇੱਥੇ ਸਾਡੇ ਅੰਦਰ ਜੋ ਗਿਆਨ ਦੀ ਕਮੀ ਹੈ ਉਹ ਆਉਂਦੀ ਹੈ। ਹੁਣ ਪ੍ਰਕਾਸ਼ ਹੀ ਦੇਖਣਾ, ਇੱਕ ਰੌਸ਼ਨੀ ਹੀ ਦੇਖਣੀ ਬਹੁਤ ਵੱਡੇ ਭਾਗ ਨੇ। ਮਾਲਕ ਦੇ ਅੱਗੇ ਬੇਨਤੀਆਂ ਤਰਲੇ ਕਰਾਂਗੇ ਤਾਂ ਕਿਤੇ ਜਾ ਕੇ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰਨਗੇ। ਹੁਣ ਇੱਥੇ ਸਾਨੂੰ ਕਰਨਾ ਕੀ ਚਾਹੀਦਾ ਆ? ਜਿਵੇਂ ਆਪਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹਾਂ ਤੇ ਸਾਨੂੰ ਅਜਿਹਾ ਕੋਈ ਅਨੁਭਵ ਹੁੰਦਾ ਆ, ਹੁਣ ਆਪਾਂ ਸੁਖਮਨੀ ਸਾਹਿਬ ਜੀ ਦੇ ਵਿੱਚ ਵੇਖਣਾ ਆ ਕਿ ਮਹਾਰਾਜ ਸਾਨੂੰ ਕੀ ਕਹਿ ਰਹੇ ਆ, ਕਿਵੇਂ ਅਸੀਂ ਇਸ ਪ੍ਰਕਾਸ਼ ਨੂੰ ਵੇਖ ਸਕਦੇ ਹਾਂ, ਗੱਲਾਂ ਕਰ ਸਕਦੇ ਹਾਂ ਤੇ ਇਹਦੇ ਵਿੱਚ ਸਮਾ ਸਕਦੇ ਹਾਂ। ਇਹ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਹੀ ਅਸੀਂ ਗਿਆਨ ਲੈਣਾ ਹੈ। ਤੇ ਜੇ ਆਪਾਂ ਵਿੱਚੋਂ ਗਿਆਨ ਲਈਏ ਕਿ ਮਹਾਰਾਜ ਸਾਨੂੰ ਦੱਸੋ ਅਸੀਂ ਹੁਣ ਕੀ ਕਰੀਏ, ਤਾਂ ਮਹਾਰਾਜ ਕਹਿੰਦੇ ਕਿ ਤੂੰ ਉਸ ਪਰਮਾਤਮਾ ਦਾ ਸਿਮਰਨ ਕਰ, ਉਹਦੇ ਨਾਮ ਦੇ ਵਿੱਚ ਤੂੰ ਸਮਾ, ਉਹਨੂੰ ਵੇਖ, ਉਹਨਾਂ ਗੱਲਾਂ ਕਰ, ਉਹਨੂੰ ਹੀ ਆਪਣੇ ਜੀਵਨ ਦਾ ਆਧਾਰ ਬਣਾ। ਪਰ ਜਦੋਂ ਆਪਾਂ ਇਹ ਚੀਜ਼ਾਂ, ਇਹ ਅਨੁਭਵ ਹੋਣ ਤੋਂ ਬਾਅਦ ਉਹ ਚੀਜ਼ ਨੂੰ ਘਟਾ ਦਿੰਦੇ ਹਾਂ ਤਾਂ ਸਾਡੇ ਉੱਤੇ ਕਿਰਪਾ ਨਹੀਂ ਹੁੰਦੀ।